ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਖੜੇ ਹਾਂ sultanpur lodhi ਦੀ ਮੁਕੱਦਸ ਧਰਤੀ ਦੇ ਉੱਤੇ, ਜਿੱਥੇ ਸੰਗਤਾਂ ਮਨਾ ਰਹੀਆਂ ਨੇ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦਾ ਪੰਜ ਸੌ ਛਪੰਜਵਾਂ ਪ੍ਰਕਾਸ਼ ਪੁਰਬ। ਸੰਗਤ ਜੀ, sultanpur lodhi ਦੀ ਧਰਤੀ ਜਿੱਥੇ ਕਰਤਾਰਪੁਰ ਸਾਹਿਬ ਜੀ ਤੋਂ ਬਾਅਦ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਆਪਣੀ ਜ਼ਿੰਦਗੀ ਦਾ ਬਹੁਤਾ ਸਮਾਂ ਬਤੀਤ ਕੀਤਾ। ਭਰ ਜਵਾਨੀ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਇਸ ਸਥਾਨ ਤੇ ਆਏ, ਭਾਈਆ ਜੈ ਰਾਮ ਜੀ ਦੇ ਕੋਲ, ਬੇਬੇ ਨਾਨਕੀ ਭੈਣ ਦੇ ਕੋਲ ਰੁਕੇ ਅਤੇ ਮੋਦੀਖਾਨੇ ਦੇ ਵਿੱਚ ਨੌਕਰੀ ਕਰਨ ਉਪਰੰਤ ਇੱਥੇ ਹੀ ਆਪਣਾ ਅੰਸ਼ ਵੰਸ਼ ਅੱਗੇ ਵਧਾਇਆ। ਬਾਬਾ ਲਖਮੀ ਦਾਸ, ਬਾਬਾ ਸ਼੍ਰੀ ਚੰਦ ਜੀ ਦਾ ਜਨਮ ਇਸੇ ਸਥਾਨ ਤੇ ਹੋਇਆ। ਸੁ- sultanpur lodhi ਦੀ ਪਵਿੱਤਰ ਧਰਤੀ ਦੇ ਉੱਤੇ ਬਹੁਤ ਸਾਰੇ ਇਤਿਹਾਸਿਕ ਸਥਾਨ, ਗੁਰਦੁਆਰਾ ਸਾਹਿਬਾਨ ਹਨ ਜਿਨ੍ਹਾਂ ਦਾ ਸੰਬੰਧ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੇ ਨਾਲ ਹੈ। ਸੋ ਸਭ ਤੋਂ ਪਹਿਲਾਂ ਸ਼ੁਰੂਆਤ ਕਰਾਂਗੇ ਜੀ ਗੁਰਦੁਆਰਾ ਸ਼੍ਰੀ ber sahib ਜੀ ਤੋਂ, ਜਿੱਥੋਂ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਆਪਣੇ ਦਿਨ ਦੀ ਸ਼ੁਰੂਆਤ ਕਰਦੇ ਸਨ। ਉਹ ਵੇਈ ਨਦੀ ਦੇ ਵਿੱਚ ਇਸ਼ਨਾਨ ਕਰਨ ਉਪਰੰਤ ਬੇਰੀ ਸਾਹਿਬ ਥੱਲੇ ਬੈਠ ਕੇ ਥੜਾ ਸਾਹਿਬ ਦੇ ਉੱਪਰ ਭਗਤੀ ਕਰਦੇ ਸਨ, ਗੁਰੂ ਦਾ ਨਾਮ ਲੈਂਦੇ ਸਨ, ਵਾਹਿਗੁਰੂ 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 ਜਪਦੇ ਸਨ। ਇਸ ਤੋਂ ਬਾਅਦ ਗੁਰਦੁਆਰਾ ਮੂਲ ਮੰਤਰ ਅਸਥਾਨ, ਗੁਰਦੁਆਰਾ ਸ਼੍ਰੀ ਸੰਤ ਘਾਟ ਸਾਹਿਬ, ਜਿੱਥੇ ਤਿੰਨ ਦਿਨ ਵੇਈ ਨਦੀ ਦੇ ਵਿੱਚ ਅਲੋਪ ਰਹਿਣ ਤੋਂ ਬਾਅਦ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਪ੍ਰਗਟ ਹੋਏ ਅਤੇ ਮਨੁੱਖਤਾ ਦੀ ਭਲਾਈ ਦਾ ਉਪਦੇਸ਼ ਦਿੱਤਾ ਤੇ ਕਿਹਾ ਨਾ ਕੋ ਹਿੰਦੂ ਨਾ ਕੋ ਮੁਸਲਮਾਨ, ਅਤੇ ਮੂਲ ਮੰਤਰ ਦਾ ਉਚਾਰਨ ਵੀ ਉਸੇ ਹੀ ਸਥਾਨ ਤੇ ਕੀਤਾ। ਇਹਨਾਂ ਦੋਵਾਂ ਸਥਾਨਾਂ ਦੀ ਵੀਡੀਓ ਮੈਂ ਪਹਿਲਾਂ ਹੀ ਸੰਗਤ ਜੀ ਅਪਲੋਡ ਕਰ ਚੁੱਕਾ ਹਾਂ। ਇਸ ਤੋਂ ਬਾਅਦ ਹੁਣ ਆਪਾਂ ਦਰਸ਼ਨ ਕਰਾਂਗੇ gurdwara hatt sahib ਜੀ ਦੇ, ਜਿੱਥੇ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਲੋਕਾਂ ਦੀ, ਗਰੀਬਾਂ ਦੀ ਮਦਦ ਕਰਦੇ ਸਨ, ਤੇਰਾਂ ਤੇਰਾਂ ਤੋਲਦੇ ਸਨ। ਇਸ ਤੋਂ ਬਾਅਦ gurdwara kothri sahib, ਜਿੱਥੇ ਉਹਨਾਂ ਨੂੰ ਸਜ਼ਾ ਮਿਲਣ ਉਪਰੰਤ ਕੈਦ ਕੀਤਾ ਗਿਆ, ਅਤੇ ਇਸ ਤੋਂ ਬਾਅਦ ਗੁਰੂ gurdwara guru ka baag, ਜਿੱਥੇ ਉਹ ਆਪਣੇ ਬੱਚਿਆਂ ਅਤੇ ਪਰਿਵਾਰ ਸਮੇਤ ਰਹਿੰਦੇ ਸਨ, ਅਤੇ ਗੁਰਦੁਆਰਾ ਘਰ ਬੇਬੇ ਨਾਨਕੀ ਜੀ, ਜਿੱਥੇ ਉਹ ਵਿਆਹ ਤੋਂ ਪਹਿਲਾਂ ਭਾਈਆ ਜੈ ਰਾਮ ਜੀ ਦੇ ਨਾਲ ਰਿਹਾ ਕਰਦੇ ਸਨ। ਸੋ ਇਹਨਾਂ ਸਥਾਨਾਂ ਦੇ ਆਪਾਂ ਦਰਸ਼ਨ ਕਰਾਂਗੇ ਸੰਗਤ ਜੀ। ਸੋ ਜੁੜੇ ਰਹੋ ਜੀ ਵੀਡੀਓ ਦੇ ਨਾਲ, ਆਪਾਂ ਕਰਦੇ ਹਾਂ ਦਰਸ਼ਨ ਇਹਨਾਂ ਇਤਿਹਾਸਿਕ ਸਥਾਨਾਂ ਦੇ। ਆਓ ਸੰਗਤ ਜੀ, ਸਭ ਤੋਂ ਪਹਿਲਾਂ ਆਪਾਂ ਦਰਸ਼ਨ ਕਰਦੇ ਹਾਂ ਗੁਰਦੁਆਰਾ ਸ਼੍ਰੀ hatt sahib ਜੀ ਦੇ। gurdwara hatt sahib ਉਸ ਸਥਾਨ ਤੇ ਸਥਿਤ ਹੈ ਜਿੱਥੇ ਦੌਲਤ ਖਾਨਾ ਮੋਦੀ ਖਾਨਾ ਹੁੰਦਾ ਸੀ ਅਤੇ ਗੁਰੂ ਨਾਨਕ ਦੇਵ ਜੀ ਮੋਦੀ ਖਾਨੇ ਵਿੱਚ ਬਤੌਰ ਮੋਦੀ ਨੌਕਰੀ ਕਰਦੇ ਸਨ। ਇੱਥੇ ਹੀ ਗੁਰੂ ਨਾਨਕ ਪਾਤਸ਼ਾਹ ਜੀ ਗਰੀਬਾਂ ਦੀ ਮਦਦ ਕਰਦੇ ਸਨ, ਤੇਰਾਂ ਤੇਰਾਂ ਤੋਲਦੇ ਸਨ। ਤੇ ਇੱਥੇ ਮੌਜੂਦ ਹਨ ਜੀ ਉਹ ਇਤਿਹਾਸਿਕ ਵੱਟੇ ਜਿਨ੍ਹਾਂ ਨਾਲ ਗੁਰੂ ਨਾਨਕ ਦੇਵ ਜੀ ਗਰੀਬਾਂ ਦੀ ਅਤੇ ਲੋੜਵੰਦਾਂ ਦੀ ਅਨਾਜ ਤੋਲ ਕੇ ਮਦਦ ਕਰਿਆ ਕਰਦੇ ਸਨ।
ਸੋਇ ਕਿਰਪਾ ਕਰੈ, ਗਾਵਾਂ ਤਵ ਸੋਇ ਨਾਮ ਰਤਨ ਸਭ ਜਗ ਮਹਿ ਜੋਏ।
ਹੁਣ ਤੁਸੀਂ ਦਰਸ਼ਨ ਕਰ ਰਹੇ ਹੋ ਜੀ ਉਹਨਾਂ ਪਵਿੱਤਰ ਵੱਟਿਆਂ ਦੇ, ਜਿਨ੍ਹਾਂ ਦੇ ਨਾਲ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਤੇਰਾਂ ਤੇਰਾਂ ਤੋਲਦੇ ਸਨ ਅਤੇ ਗਰੀਬਾਂ ਦੀ, ਲੋੜਵੰਦਾਂ ਦੀ ਅਨਾਜ ਦੇ ਨਾਲ ਮਦਦ ਕਰਦੇ ਸਨ। ਉਹ ਤੇਰਾਂ ਤੇਰਾਂ ਕਰਕੇ ਇਹਨਾਂ ਵੱਟਿਆਂ ਦੇ ਨਾਲ ਅਨਾਜ ਤੋਲਦੇ ਅਤੇ ਲੋੜਵੰਦ ਗਰੀਬਾਂ ਦੇ ਵਿੱਚ ਵੰਡੀ ਜਾਂਦੇ। ਗੁਰਦੁਆਰਾ ਸਾਹਿਬ ਜੀ ਦੇ ਬਾਹਰ ਵੀਰਾਂ ਵੱਲੋਂ ਦੁੱਧ ਦੇ ਲੰਗਰ ਲਗਾਏ ਗਏ ਨੇ। ਦੁੱਧ ਅਤੇ ਬਦਾਮ, ਕੇਸਰ ਵਾਲਾ ਦੁੱਧ ਜਿਹੜਾ ਉਹ ਸੰਗਤਾਂ ਦੇ ਵਿੱਚ ਵਰਤਾਇਆ ਜਾ ਰਿਹਾ ਹੈ। ਆਓ ਸੰਗਤ ਜੀ, ਹੁਣ ਆਪਾਂ ਦਰਸ਼ਨ ਕਰਦੇ ਹਾਂ ਗੁਰਦੁਆਰਾ ਬੇਬੇ ਨਾਨਕੀ ਜੀ ਦਾ ਘਰ ਘਰ ਗੁਰਦੁਆਰਾ ਬੇਬੇ ਨਾਨਕੀ ਜੀ, ਜਿੱਥੇ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਵਿਆਹ ਤੋਂ ਪਹਿਲਾਂ ਭਾਈਆ ਜੈ ਰਾਮ ਜੀ ਦੇ ਅਤੇ ਬੇਬੇ ਨਾਨਕੀ ਜੀ ਦੇ ਨਾਲ ਰਿਹਾ ਕਰਦੇ ਸਨ। ਵਾਹਿਗੁਰੂ। ਦਰਸ਼ਨ ਕਰੋ ਜੀ ਇਤਿਹਾਸਿਕ ਖੂਹ, ਜਿਸ ਵਿੱਚੋਂ ਬੇਬੇ ਨਾਨਕੀ ਜੀ ਰੋਜ਼ ਜਲ ਲਿਆ ਕਰਦੇ ਸਨ ਅਤੇ ਪ੍ਰਸ਼ਾਦਾ ਪਾਣੀ ਤਿਆਰ ਕਰਿਆ ਕਰਦੇ ਸਨ। ਇੱਥੋਂ ਹੀ ਜਲ ਲੈ ਕੇ ਬੇਬੇ ਨਾਨਕੀ ਜੀ ਨੇ ਇੱਕ ਦਿਨ ਪ੍ਰਸ਼ਾਦਾ ਤਿਆਰ ਕੀਤਾ ਅਤੇ ਭਰਾ ਨਾਨਕ ਨੂੰ ਯਾਦ ਕੀਤਾ ਅਤੇ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਉਹਨਾਂ ਦੇ ਸੱਦੇ ਤੇ ਇੱਥੇ ਦਰਸ਼ਨ ਦਿੱਤੇ ਅਤੇ ਪ੍ਰਸ਼ਾਦਾ ਛਕਿਆ। ਸੰਗਤ ਜੀ, ਆਪਾਂ ਦਰਸ਼ਨ ਕੀਤੇ ਨੇ ਪੁਰਾਤਨ ਘਰ ਬੇਬੇ ਨਾਨਕੀ ਜੀ, ਤੇ ਹੁਣ ਆਪਾਂ ਚੱਲਦੇ ਹਾਂ ਜੀ gurdwara kothri sahib ਅਤੇ gurdwara guru ka baag. ਪੁਰਾਤਨ ਸ਼ਹਿਰ sultanpur lodhi. ਤੇ ਇੱਧਰਲੇ ਪਾਸੇ ਐਰੋ ਬਣੇ ਹੋਏ ਆ ਜੀ gurdwara kothri sahib, gurdwara guru ka baag, ਸੇਹਰਾ ਸਾਹਿਬ ਤੇ ਸੰਤ ਘਾਟ ਸਾਹਿਬ। ਆਓ ਸੰਗਤ ਜੀ, ਕਰਦੇ ਹਾਂ ਦਰਸ਼ਨ gurdwara kothri sahib ਜੀ ਦੇ। gurdwara kothri sahib ਬਾਜ਼ਾਰ ਦੇ ਵਿੱਚ ਦੀ ਹੋ ਕੇ ਤੇ ਇਸ ਗੁਰਦੁਆਰਾ ਸਾਹਿਬ ਨੂੰ ਰਸਤਾ ਪਹੁੰਚਦਾ ਹੈ। ਇਸ ਦੇ ਬਿਲਕੁਲ ਸਾਹਮਣੇ ਹੀ ਗੁਰਦੁਆਰਾ ਸਾਹਿਬ ਹੈ, gurdwara guru ka baag.
ਇਹ ਉਹ ਸਥਾਨ ਹੈ ਜਿੱਥੇ ਹਿਸਾਬ ਕਿਤਾਬ ਦੇ ਵਿੱਚ ਗਲਤੀ ਨਿਕਲਣ ਤੋਂ ਬਾਅਦ ਗੁਰੂ ਸਾਹਿਬ ਜੀ ਨੂੰ ਕੈਦ ਕੀਤਾ ਗਿਆ ਸੀ ਤੇ ਇੱਥੇ ਅੱਜ ਵੀ ਉਹ ਛੋਟੀ ਜਿਹੀ ਕੋਠੜੀ ਮੌਜੂਦ ਹੈ ਜਿਸ ਵਿੱਚ ਗੁਰੂ ਸਾਹਿਬ ਜੀ ਨੂੰ ਰੱਖਿਆ ਗਿਆ ਸੀਗਾ। ਆਓ ਜੀ ਕਰਦੇ ਹਾਂ ਦਰਸ਼ਨ। ਰਾਏ ਮਸੂਦੀ ਵੱਲੋਂ ਗੁਰੂ ਨਾਨਕ ਦੇਵ ਜੀ ਦੀ ਸ਼ਿਕਾਇਤ ਦੌਲਤ ਖਾਨ ਨਵਾਬ ਦੇ ਕੋਲ ਕੀਤੀ ਗਈ ਕਿ ਨਾਨਕ ਮੋਦੀ ਖਾਨੇ ਨੂੰ ਲੁਟਾਈ ਜਾ ਰਿਹਾ ਹੈ, ਗਰੀਬਾਂ ਨੂੰ ਮੁਫਤ ਰਾਸ਼ਨ ਵੰਡੀ ਜਾ ਰਿਹਾ ਹੈ। ਇਹ ਸੁਣ ਕੇ ਦ- ਨਵਾਬ ਦੌਲਤ ਖਾਨ ਨੇ ਗੁਰੂ ਨਾਨਕ ਦੇਵ ਜੀ ਨੂੰ ਇਸ ਜਗ੍ਹਾ ਦੇ ਵਿੱਚ ਤੰਗ ਕੋਠੜੀ ਵਿੱਚ ਕੈਦ ਕਰ ਦਿੱਤਾ ਅਤੇ ਜਦੋਂ ਹਿਸਾਬ ਕਿਤਾਬ ਕੀਤਾ ਗਿਆ ਤਾਂ ਗੁਰੂ ਨਾਨਕ ਦੇਵ ਜੀ ਵੱਲ ਵਾਧਾ ਨਿਕਲਿਆ ਅਤੇ ਜਦੋਂ ਵਾਧੇ ਵਾਲੇ ਪੈਸੇ ਗੁਰੂ ਨਾਨਕ ਦੇਵ ਜੀ ਨੂੰ ਦੇਣੇ ਚਾਹੇ ਤਾਂ ਨਾਨਕ ਪਾਤਸ਼ਾਹ ਨੇ ਕਿਹਾ ਕਿ ਇਹ ਗਰੀਬਾਂ ਵਿੱਚ ਹੀ ਵੰਡ ਦਿਓ। ਹੁਣ ਤੁਸੀਂ ਦਰਸ਼ਨ ਕਰ ਰਹੇ ਹੋ ਜੀ ਉਸ ਤੰਗ ਕੋਠੜੀ ਦੇ, ਛੋਟੀ ਜਿਹੀ ਕੋਠੜੀ ਦੇ, ਜਿਸ ਵਿੱਚ ਗੁਰੂ ਨਾਨਕ ਦੇਵ ਜੀ ਨੂੰ ਦੋ ਦਿਨ ਲਈ ਰੱਖਿਆ ਗਿਆ ਸੀ। ਆਓ ਸੰਗਤ ਜੀ, ਹੁਣ ਆਪਾਂ ਦਰਸ਼ਨ ਕਰਦੇ ਹਾਂ gurdwara guru ka baag, ਜਿਹੜਾ ਕਿ gurdwara kothri sahib ਜੀ ਦੇ ਬਿਲਕੁਲ ਨਾਲ ਹੀ ਸਥਿਤ ਹੈ ਬਾਜ਼ਾਰ ਦੇ ਵਿੱਚ। ਆਓ ਜੀ ਕਰਦੇ ਹਾਂ ਦਰਸ਼ਨ। ਇੱਥੇ ਗੁਰੂ ਨਾਨਕ ਪਾਤਸ਼ਾਹ ਜੀ ਵਿਆਹ ਤੋਂ ਬਾਅਦ ਆਪਣੇ ਬੱਚਿਆਂ ਨਾਲ ਅਤੇ ਪਰਿਵਾਰ ਦੇ ਨਾਲ ਰਿਹਾ ਕਰਦੇ ਸਨ। gurdwara guru ka baag. ਬੇਬੇ ਨਾਨਕੀ ਜੀ ਦੇ ਪੁਰਾਤਨ ਘਰ ਦੇ ਵਿੱਚ ਰਹਿਣ ਤੋਂ ਬਾਅਦ ਜਦੋਂ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦਾ ਵਿਆਹ ਹੋਇਆ ਤਾਂ ਉਹ ਇਸ ਘਰ ਦੇ ਵਿੱਚ ਆ ਬਿਰਾਜੇ ਤੇ ਇੱਥੇ ਹੀ ਉਹਨਾਂ ਦੇ ਛੋਟੇ ਸੁਪੁੱਤਰ ਬਾਬਾ ਲਖਮੀ ਦਾਸ ਅਤੇ ਵੱਡੇ ਸੁਪੁੱਤਰ ਬਾਬਾ ਸ਼੍ਰੀ ਚੰਦ ਜੀ ਦਾ ਜਨਮ ਮਾਤਾ ਸੁਲੱਖਣੀ ਜੀ ਦੇ ਉਦਰ ਤੋਂ ਹੋਇਆ। ਤੇ ਇਸ ਇਮਾਰਤ ਦੇ ਤਹਿਖਾਨੇ ਦੇ ਵਿੱਚ ਪੁਰਾਤਨ ਦੀਵਾਰਾਂ ਨੇ ਜੀ, ਆਓ ਆਪਾਂ ਉਹਨਾਂ ਦੇ ਵੀ ਦਰਸ਼ਨ ਕਰਦੇ ਹਾਂ। ਤੇ ਇਹ ਪੁਰਾਤਨ ਖੂਹ ਤੇ ਜਿਹੜਾ ਇਸ ਘਰ ਦੇ ਵਿੱਚ ਮੌਜੂਦ ਹੈ।
ਆਓ ਜੀ, ਭੋਰਾ ਸਾਹਿਬ ਜੀ ਦੇ ਕਰਦੇ ਹਾਂ ਦਰਸ਼ਨ। ਇੱਥੇ ਹੀ ਪੁਰਾਤਨ ਕੰਧਾਂ ਜਿਹੜੀਆਂ ਨੇ ਗੁਰੂ ਘਰ ਦੀਆਂ, ਉਹ ਮੌਜੂਦ ਨੇ। ਇੱਕ ਨਿਸ਼ਾਨੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਪੁਰਾਤਨ ਘਰ ਦੀ। ਸੋ ਇਹ ਨਿਸ਼ਾਨੀ ਜਿਹੜੀ ਆ ਸੰਭਾਲ ਕੇ ਰੱਖੀ ਗਈ ਹੈ ਜੀ। ਤੇ ਇਸ ਦੇ ਵਿੱਚ ਨਾਨਕਸ਼ਾਹੀ ਇੱਟਾਂ ਜਿਹੜੀਆਂ ਨੇ ਇਸ ਕੰਧ ਦੇ ਵਿੱਚ, ਉਹ ਤੁਸੀਂ ਦੇਖ ਸਕਦੇ ਹੋ। ਸੋ ਠੀਕ ਆ ਸੰਗਤ ਜੀ, ਵੀਡੀਓ ਦੇ ਵਿੱਚ ਦਿੱਤੀ ਜਾਣਕਾਰੀ ਕਿੱਦਾਂ ਦੀ ਲੱਗੀ ਕਮੈਂਟ ਕਰਕੇ ਜਰੂਰ ਦੱਸ ਦਿਓ ਤੇ ਵੀਡੀਓ ਨੂੰ ਹੋਰ ਸੰਗਤਾਂ ਤੱਕ ਵੀ ਪਹੁੰਚਦੀ ਕਰ ਦਿਓ ਸ਼ੇਅਰ ਕਰਕੇ। ਤੇ ਠੀਕ ਆ ਜੀ, ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਨਾਲ। ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।